ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਜਿਹੜੇ ਗੱਡੀ ਦੇ ਉੱਤੇ ਕਾਲੇ ਕਾਲੇ ਦਾਗ ਪੈ ਜਾਂਦੇ ਆ, ਵਾਈਟ ਕਲਰ ਦੀ ਗੱਡੀ ਹੁੰਦੀ ਆ ਤੇ ਉਹ ਤੋਂ ਦਾਗ ਨਹੀਂ ਜਾਂਦਾ। ਉਹ ਆਪਾਂ ਗੱਡੀ ਸਰਵਿਸ ਸਟੇਸ਼ਨ ਤੋਂ ਵੀ ਧੁਆ ਕੇ ਦੇਖ ਲੈਂਦੇ ਆ, ਸਾਰੇ ਬੰਨੇ ਧੁਆ ਕੇ ਵੇਖ ਲੈਂਦੇ ਆ ਤੇ ਉਹ ਦਾਗ ਜਿਹੜਾ ਉਹ ਨਿਕਲਦਾ ਨਹੀਂ। ਅੱਜ ਆਪਾਂ ਉਹ ਦਾਗ ਕੋਲਗੇਟ ਨਾਲ ਕੱਢਾਂਗੇ। ਕੋਲਗੇਟ ਆਪਾਂ ਲੈ ਲਈ ਇੱਕ ਕੋਲਗੇਟ, ਪਰ ਚਿੱਟੀ ਲੈਣੀ ਆ, ਲਾਲ ਕਲਰ ਦੀ ਨਹੀਂ ਲੈਣੀ। ਇੱਕ ਲਾਲ ਕਲਰ ਵੀ ਨਿਕਲਦੀ ਪੇਸਟ ਤੇ ਇਹ ਚਿੱਟੇ ਕਲਰ ਦੀ ਆਪਾਂ ਲੈ ਲੈਣੀ ਆ ਕੋਲਗੇਟ। 10 ਜਾਂ 20 ਵਾਲੀ, ਜਿੰਨੀ ਕੁ ਤੁਹਾਡੇ ਦਾਗ ਪਏ ਉਹ ਹਿਸਾਬ ਨਾਲ, ਆਪਣੇ ਹਿਸਾਬ ਨਾਲ ਲੈ ਲਈ, 10 ਵਾਲੀ ਲੈ ਲਈ ਜਾਂ 20 ਵਾਲੀ ਲੈ ਲਈ। ਤੇ ਆਪਾਂ ਚਲੋ ਕੋਲਗੇਟ ਕਰਦੇ ਆ ਓਪਨ ਤੇ ਫਿਰ ਜਿੱਥੇ ਇਹ ਦਾਗ ਲੱਗੇ ਆ ਉਹ ਤੁਹਾਨੂੰ ਆਪਾਂ ਲਾਹ ਕੇ ਦਿਖਾਵਾਂਗੇ। ਕੋਲਗੇਟ ਆਪਾਂ ਲੱਗੇ ਆ ਕਰਨ ਓਪਨ। ਫਿਰ ਇਹ ਆਪਾਂ ਇਹਦੀ ਪੇਸਟ ਆਪਾਂ ਬਾਹਰ ਕੱਢ ਕੇ ਲਾਉਂਦੇ ਆ ਗੱਡੀ ਦੇ ਉੱਤੇ, ਜਿੱਥੇ ਦਾਗ ਲੱਗੇ ਹੋਏ ਆ ਕਾਲੇ ਕਾਲੇ, ਤੇ ਉਹ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਦਾਗ ਕਾਲੇ ਆ, ਉੱਥੇ ਲਾ ਕੇ ਦਿਖਾਵਾਂਗੇ। ਲੈ ਵੀ ਕੈਮਰਾ ਲਾਗੇ ਲੈ ਆ ਮੁੰਡਿਆ, ਤੇ ਦਾਗ ਦਿਖਾ ਦਿਓ ਥੋੜ੍ਹਾ ਜਿਹਾ। ਪਹਿਲਾਂ ਦਾਗ ਦਿਖਾ ਦਿਓ ਉਹਨਾਂ ਨੂੰ। ਆਹ ਦੇਖੋ, ਕਾਲੇ ਕਾਲੇ ਦਾਗ ਲੱਗੇ ਹੋਏ ਆ। ਤੇ ਆਹ ਦੇਖੋ, ਛੋਟੇ ਛੋਟੇ ਦਾਗ ਆ, ਛੋਟੇ ਛੋਟੇ ਦਾਗ ਆ, ਪਰ ਕੈਮਰੇ 'ਚ ਵੀ ਨਹੀਂ ਆ ਰਹੇ, ਪਰ ਥੋੜ੍ਹੇ ਥੋੜ੍ਹੇ ਦਿਖ ਰਹੇ ਆ। ਤੇ ਆਹ ਦੇਖੋ, ਕਾਲੇ ਕਾਲੇ ਦਾਗ ਲੱਗੇ ਹੋਏ ਆ। ਤੇ ਇੱਥੇ ਆਪਾਂ ਪੇਸਟ ਵਰਤਾਂਗੇ, ਫਿਰ ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਜੀ। ਆਪਾਂ ਲੱਗੇ ਹੁਣ ਪੇਸਟ ਲਾਉਣ। ਪੇਸਟ ਇੱਦਾਂ ਉਂਗਲ ਤੇ ਲਾ ਲੈਣੀ ਆ, ਇੱਦਾਂ ਇਹਦਾ ਆਪਾਂ ਲੇਪ ਕਰਨਾ ਇਹਦਾ, ਠੀਕ ਹੈ ਜੀ। ਜਿੱਥੇ ਜਿੱਥੇ ਕਾਲੇ ਕਾਲੇ ਦਾਗ ਆ, ਉੱਥੇ ਆਪਾਂ ਲੇਪ ਕਰ ਦੇਣਾ। ਤੇ 5 ਕੁ ਮਿੰਟਾਂ ਬਾਅਦ ਆਪਾਂ ਰੱਖਣਾ ਇਹਨਾਂ ਨੂੰ, 5 ਮਿੰਟਾਂ ਬਾਅਦ ਆਪਾਂ ਸਾਫ਼ ਕਰਨਾ ਚਾਲੂ ਕਰ ਦੇਣਾ ਇਹਨੂੰ। ਤੇ ਗੱਡੀ ਦਾ ਕਲਰ ਵੀ ਤੁਹਾਨੂੰ ਵਾਈਟ ਕਰਕੇ ਦੱਸੂਗਾ ਇਹ, ਜੋ ਮੈਲ ਮੂਲ ਲੱਗੀ ਹੋਊਗੀ ਇਹਨੂੰ, ਉਹ ਮੈਲ ਵੀ ਉਤਾਰ ਦੂਗੀ। ਆਪਾਂ ਸਾਰੀ ਪੇਸਟ ਲਾ ਲੈਣੀ ਜਿੱਥੇ ਜਿੱਥੇ ਆਪਾਂ ਨੂੰ ਦਾਗ ਦੀਂਹਦੇ ਆ ਨਾ, ਸਾਰੇ ਕਾਲੇ ਕਾਲੇ ਧੱਬਿਆਂ ਦੇ ਉੱਤੇ ਜਿੱਥੇ ਵੀ ਇੱਦਾਂ ਤੇ ਦਾਗ ਲੱਭਣ ਆਪਾਂ ਨੂੰ, ਉੱਥੇ ਆਪਾਂ ਲੇਪ ਕਰ ਲੈਣਾ ਹੌਲੀ ਹੌਲੀ। ਲੇਪ ਥੋੜ੍ਹਾ ਜਿਹਾ ਪਤਲਾ ਰੱਖਿਓ, ਜ਼ਿਆਦਾ ਨਾ ਮੋਟਾ ਨਾ ਕਰਿਓ, ਤੇ ਕਿਉਂ ਤੁਹਾਡੀ ਫਿਰ ਕੋਲਗੇਟ ਜ਼ਿਆਦਾ ਲੱਗੂਗੀ ਤਾਂ, ਇੱਦਾਂ ਤੁਹਾਡੀ ਕੋਲਗੇਟ ਨਾ ਘੱਟ ਲੱਗੂਗੀ ਤੇ ਸਫਾਈ ਓਨੀ ਹੋਣੀ ਆ, ਭਾਵੇਂ ਤੁਸੀਂ ਵੱਧ ਲਾ ਲਓ, ਭਾਵੇਂ ਥੋੜ੍ਹੀ ਲਾ ਲਓ, ਸਫਾਈ ਇਹਨੇ ਓਨੀ ਕਰਨੀ ਆ, ਠੀਕ ਆ ਜੀ। ਹੁਣ ਆਪਾਂ ਇੱਥੇ ਇੱਥੇ ਲਾ ਦਿੱਤੀ ਆ ਤੇ ਹੁਣ ਆਪਾਂ 5 ਮਿੰਟ ਰੁਕਾਂਗੇ। 5 ਮਿੰਟਾਂ ਤੋਂ ਬਾਅਦ ਆਪਾਂ ਉਤਾਰਨੀ ਚਾਲੂ ਕਰ ਦੇਣੀ ਆ। ਕੱਪੜਾ ਕੋਟਨ ਦਾ ਹੋਵੇ, ਪਰ ਕੱਪੜਾ ਇੱਦਾਂ ਦਾ ਕੋਟਨ ਦਾ ਹੋਣਾ ਚਾਹੀਦਾ ਜਿਹੜਾ ਗੱਡੀ ਦੇ ਸਕਰੈਚ ਵੀ ਨਾ ਪਾਵੇ, ਠੀਕ ਆ ਜੀ। 5 ਮਿੰਟ ਪੂਰੇ ਹੋ ਚੁੱਕੇ ਆ ਕੋਲਗੇਟ ਦੀ ਲੇਪ ਕੀਤੀ ਹੋਈ ਨੂੰ। ਹੁਣ ਆਪਾਂ ਇਹਨੂੰ ਕੋਟਨ ਦੇ ਕੱਪੜੇ ਨਾਲ ਸਫਾਈ ਕਰਾਂਗੇ, ਠੀਕ ਹੈ ਜੀ। ਫਿਰ ਤੁਸੀਂ ਹੁਣ ਲਾਗੇ ਲੈ ਆਓ ਕੈਮਰਾਮੈਨ ਜੀ। ਆਹ ਦੇਖੋ ਕਿੱਦਾਂ ਸਾਫ਼ ਨਿਕਲਣ ਡਈ। ਹੁਣ ਦੇਖੋ ਦਾਗ, ਦਾਗ ਇੱਕ ਵੀ ਨਹੀਂ ਆਉਣ ਡਿਆ ਹੁਣ। ਹੁਣ ਦਾਗ ਨਾਲੋਂ ਨਾਲ ਜਿੱਦਾਂ ਕੱਪੜਾ ਮਾਰੀ ਜਾਂਦਾ, ਉੱਦਾਂ ਉੱਦਾਂ ਨਾਲ ਨਾਲ ਲੱਥੀ ਜਾਂਦੇ ਆ। ਤੇ ਜਿਹੜੀ ਮੈਲ ਲੱਗੀ ਹੁੰਦੀ ਹੈ ਗੱਡੀ ਤੇ, ਉਹ ਵੀ ਨਾਲ ਨਾਲ ਸਾਫ਼ ਹੋਈ ਜਾਣ ਡਈ ਹੈ ਜੀ। ਤੁਹਾਨੂੰ ਮੈਲ ਵੀ ਨਹੀਂ ਲੱਭਣੀ। ਆਪਾਂ ਸਾਫ਼ ਕਰ ਰਹੇ ਹਾਂ। ਹੁਣ ਆਪਾਂ ਇਹਨੂੰ ਇੱਧਰੋਂ ਸਾਫ਼ ਕਰਨਾ, ਕੱਪੜਾ ਚੇਂਜ ਕਰਕੇ ਹੁਣ ਆਪਾਂ ਪੂੰਝ ਲੈਣਾ ਇਹਨੂੰ ਕੋਲਗੇਟ ਨੂੰ।
ਹੁਣ ਦੇਖੋ ਕਿੰਨੀ ਸਾਫ਼ ਆ ਰਹੀ ਹੈ। ਆਹ ਦੇਖੋ, ਇੱਕ ਵੀ ਦਾਗ ਨਹੀਂ ਛੱਡਿਆ, ਸਾਰੇ ਦਾਗ ਲਾਹ ਦਿੱਤੇ ਉਹਨੇ ਜਿੱਥੇ ਜਿੱਥੇ ਆਪਾਂ ਕੋਲਗੇਟ ਯੂਜ਼ ਕੀਤੀ ਸੀ। ਇੱਧਰਲਾ ਕਲਰ ਦੇਖ ਲਓ ਤੇ ਇੱਧਰ ਦਾ ਕਲਰ ਦੇਖ ਲਓ, ਆਹ ਟਾਕੀ ਦਾ ਤੇ ਆਹ ਟਾਕੀ ਦਾ ਫਰਕ ਤੁਹਾਨੂੰ ਲੱਗਦਾ ਨਹੀਂ ਲੱਗਦਾ? ਦੇਖਿਓ, ਫਰਕ ਬਹੁਤ ਆਊਗਾ, ਤੁਸੀਂ ਯੂਜ਼ ਕਰਕੇ ਦੇਖਿਓ ਇੱਕ ਵਾਰੀ। ਹੁਣ ਦੇਖੋ, ਇੱਥੇ ਵੀ ਦਾਗ ਆ ਕਾਲੇ ਕਾਲੇ, ਆਹ ਦੇਖੋ, ਇੱਥੇ ਵੀ ਆਪਾਂ ਹੁਣ ਲੇਪ ਕਰਾਂਗੇ, ਤੁਹਾਨੂੰ ਇਹ ਵੀ ਦਿਖਾ ਦਾਂਗੇ ਜੀ ਲੇਪ ਕਰਕੇ। ਇੱਦਾਂ ਹੀ ਇੱਧਰ ਲਾ ਲਿਆ, ਲੇਪ ਕਰਾਂਗੇ। ਕੋਲਗੇਟ ਇੱਧਰ ਲਾ ਲਈ ਸੀ ਆਪਾਂ, ਇੱਧਰ ਵੀ ਬਹੁਤ ਦਾਗ ਸੀ ਛੋਟੇ ਛੋਟੇ, ਤੇ ਆਪਾਂ ਇੱਦਾਂ ਪਤਲਾ ਜਿਹਾ ਕਰਕੇ ਲੇਪ ਲਾ ਦੇਣਾ ਤੇ 5 ਮਿੰਟ ਵਾਸਤੇ ਆਪਾਂ ਰੱਖਣਾ ਵਾ। 5 ਮਿੰਟ ਤੋਂ ਪਹਿਲਾਂ ਨਹੀਂ ਲਾਉਣਾ ਆਪਾਂ, ਤੇ ਦਾਗ ਨਹੀਂ ਇਹਨੇ ਚੱਕਣਾ। ਲਾਇਆਂ ਨੂੰ ਆਪਾਂ ਨੂੰ 5 ਮਿੰਟ ਹੋ ਗਏ ਆ। ਹੁਣ ਆਪਾਂ ਇੱਧਰੋਂ ਸਫਾਈ ਕਰਾਂਗੇ। ਆਹ ਲਓ ਜੀ, ਇੱਦਾਂ ਆਪਾਂ ਸਫਾਈ ਕਰਨੀ ਚਾਲੂ ਕਰ ਦੇਣੀ ਇਹਦੀ। ਥੋੜ੍ਹਾ ਜਿਹਾ ਨਾ ਮਾੜਾ ਮਾੜਾ ਪੋਲਾ ਪੋਲਾ ਰਗੜ ਲੈਣਾ ਵੀ ਜਿਹੜਾ ਦਾਗ ਚੱਕ ਲੇ। ਥੋੜ੍ਹਾ ਜਿਹਾ ਨਾ ਰਗੜ ਦੇਣਾ ਇਹਨੂੰ ਮਾੜਾ ਮਾੜਾ। ਆਹ ਵੇਖੋ ਹੁਣ ਕਲਰ ਵੀ ਤੁਹਾਡਾ ਜਿਹੜਾ ਮੈਲਾ ਹੋ ਜਾਂਦਾ ਨਾ, ਵਾਈਟ ਕਲਰ ਮੈਲਾ ਹੋ ਜਾਂਦਾ ਹੁੰਦਾ, ਉਹ ਵੀ ਦੇਖੋ ਤੁਸੀਂ ਕਿੰਨਾ ਸਾਫ਼ ਕਰਦੀ ਆ। ਆਹ ਦੇਖੋ ਗੱਡੀ, ਉਤਲਾ ਰੰਗ ਦੇਖੋ ਤੇ ਥੱਲੜਾ ਰੰਗ ਦੇਖੋ, ਕਿੰਨਾ ਸਫਾਈ ਜੇ ਆ। ਉੱਤੇ ਦੇਖ ਲਓ ਤੇ ਸਾਈਡ ਦੇ, ਤੁਹਾਨੂੰ ਆਹ ਸਾਈਡ ਵਾਲੀ ਬਾਰੀ ਤੋਂ ਪਤਾ ਲੱਗ ਜਾਣਾ ਤੇ ਇੱਧਰਲੀ ਬਾਰੀ ਤੋਂ ਪਤਾ ਲੱਗ ਜਾਣਾ ਤੁਹਾਨੂੰ। ਦੇਖੋ ਕਿੰਨੀ ਸਾਫ਼ ਆ ਰਹੀ ਆ। ਵੀਡੀਓ ਕਿੱਦਾਂ ਦੀ ਲੱਗੀ ਆ? ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਲਾਈਕ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।